ਇੱਕ 15 ਸਾਲਾਂ ਦੀ ਲੜਕੀ ਜਿਹਦੇ ਸੁਪਨੇ ਬਹੁਤ ਵੱਡੇ ਹੁੰਦੇ ਹੈ, ਜੋ ਆਪਣੇ ਪਰਿਵਾਰ ਲਈ ਕੁਝ ਕਰਨਾ ਚਾਹੁੰਦੀ ਸੀ, ਕੁਝ ਬਣਨਾ ਚਾਹੁੰਦੀ ਸੀਗੀ ਤੇ ਆਪਣੇ ਚਾਰ ਭੈਣ ਭਰਾਵਾਂ ਚੋਂ ਇਹ ਲੜਕੀ ਸਭ ਤੋਂ ਵੱਡੀ ਸੀਗੀ। ਇਹਦਾ ਆਪਣੀ ਮਾਂ ਦੇ ਨਾਲ ਬੇਹੱਦ ਪਿਆਰ ਸੀਗਾ, ਆਪਣੀ ਮਾਂ ਦੇ ਬਹੁਤ ਨੇੜੇ ਸੀਗੀ। ਤੇ ਫਿਰ ਐਵੇਂ ਦਾ ਕੀ ਹੁੰਦਾ ਆ, ਜਿਹਦੇ ਨੇੜੇ ਸੀਗੀ ਇੰਨੀ, ਜਿਹਨੂੰ ਇੰਨਾ ਪਿਆਰ ਕਰਦੀ ਸੀ ਜਿਹੜੀ ਮਾਂ ਨੂੰ, ਉਹੀ ਮਾਂ ਇਸ ਧੀ ਦੀ ਮੌਤ ਦਾ ਕਾਰਨ ਬਣਦੀ ਹੈ। ਤੁਹਾਨੂੰ ਪੂਰੀ ਗੱਲ ਵਿਸਤਾਰ ਦੇ ਨਾਲ ਦੱਸਦੇ ਹਾਂ। ਦਰਅਸਲ ਇਹ ਘਟਨਾ ਆ ਹਰਿਆਣਾ ਦੇ Kaithal ਜ਼ਿਲ੍ਹੇ ਦੀ। 19 ਮਈ 2025 ਨੂੰ ਇੱਕ ਲੇਡੀਜ਼ ਆਪਣੀ 15 ਸਾਲਾਂ ਦੀ ਧੀ ਦੇ ਨਾਲ ਸਤਸੰਗ ਤੇ ਜਾਂਦੀ ਹੈ ਤੇ ਜਦੋਂ ਸਤਸੰਗ ਤੋਂ ਵਾਪਸ ਆਉਂਦੀ ਹੈ ਤਾਂ ਸੜਕ ਕ੍ਰਾਸ ਕਰਦੇ ਟਾਈਮ ਕੀ ਹੁੰਦਾ ਆ, ਇੱਕ ਤੇਜ਼ ਰਫ਼ਤਾਰ ਟਰੱਕ ਹੈ ਜੋ ਇਹ ਟੱਕਰ ਮਾਰ ਦਿੰਦਾ ਆ ਇਸ ਕੁੜੀ ਨੂੰ। ਤੇ ਇਹ ਕੁੜੀ ਦਾ ਜਦੋਂ ਐਕਸੀਡੈਂਟ ਹੁੰਦਾ ਆ ਤੇ ਮੌਕੇ ਤੇ ਹੀ ਇਸ ਲੜਕੀ ਦੀ ਜੋ ਮੌਤ ਹੋ ਜਾਂਦੀ ਹੈ। ਤੇ ਮਾਂ ਬਹੁਤ ਚੀਕਦੀ ਹੈ, ਰੌਲਾ ਪਾਉਂਦੀ ਹੈ। ਜਿਹੜੇ ਆਸੇ-ਪਾਸੇ ਲੋਕ ਸੀਗੇ ਉੱਥੇ, ਉਹ ਮੌਕੇ ਤੇ ਪਹੁੰਚਦੇ ਹੈ। ਜਦੋਂ ਵੇਖਦੇ ਹੈ ਤਾਂ ਲੜਕੀ ਖਤਮ ਹੋ ਜਾਂਦੀ ਹੈ। ਤਾਂ ਹੁਣ ਉਹ ਕੀ ਕਰਦੇ ਆ, ਉਹ ਪੁਲਿਸ ਨੂੰ ਫੋਨ ਕਰਦੇ ਆ। ਸਭ ਤੋਂ ਪਹਿਲਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਫਿਰ ਇਸ ਲੜਕੀ ਦੇ ਪਿਤਾ ਨੂੰ ਵੀ ਫੋਨ ਕੀਤਾ ਜਾਂਦਾ ਆ, ਉਹ ਵੀ ਉੱਥੇ ਪਹੁੰਚਦੇ ਆ, ਹਸਪੀਟਲ ਲੈ ਕੇ ਜਾਇਆ ਜਾਂਦਾ ਆ ਤੇ ਉੱਥੇ ਇਹਦਾ ਪੋਸਟਮਾਰਟਮ ਹੁੰਦਾ ਆ ਲੜਕੀ ਦਾ। ਜਦੋਂ ਪੋਸਟਮਾਰਟਮ ਹੁੰਦਾ ਆ ਤਾਂ ਐਕਸੀਡੈਂਟ ਦਾ ਕੇਸ ਸਮਝ ਕੇ ਜੋ ਉਹ ਡੈੱਡ ਬੋਡੀ ਘਰ ਵਾਲਿਆਂ ਨੂੰ ਦੇ ਦਿੱਤੀ ਜਾਂਦੀ ਹੈ। ਹੁਣ ਕੀ ਹੁੰਦਾ ਆ, ਜਦੋਂ ਡੈੱਡ ਬੋਡੀ ਘਰ ਵਾਲਿਆਂ ਨੂੰ ਦੇ ਦਿੱਤੀ ਜਾਂਦੀ ਹੈ, ਸੰਸਕਾਰ ਕਰ ਦਿੱਤਾ ਜਾਂਦਾ ਹੈ ਉਹਦਾ, ਤੇ ਉਸ ਤੋਂ ਬਾਅਦ ਇੱਕ ਦੋ ਦਿਨ ਬਾਅਦ ਹੀ ਜਿਹੜੇ ਪੁਲਿਸ ਵਾਲੇ ਉਹਦੀ ਮਾਂ ਨੂੰ ਪੁੱਛਦੇ ਆ ਕਿ ਤੁਸੀਂ ਟਰੱਕ ਦਾ ਤੁਹਾਨੂੰ ਪਤਾ ਚੱਲਿਆ, ਕਿੱਦਾਂ ਦਾ ਟਰੱਕ ਆ, ਕੀ ਰੰਗ ਸੀਗਾ ਉਹਦਾ, ਕੀ ਨੰਬਰ ਸੀਗਾ ਉਹਦਾ? ਤਾਂ ਇਹ ਲੇਡੀਜ਼ ਦੱਸਦੇ ਆ ਕਿ ਮੇਰਾ ਪੂਰਾ ਧਿਆਨ ਮੇਰੀ ਬੇਟੀ ਵੱਲ ਸੀ, ਮੈਨੂੰ ਨਹੀਂ ਪਤਾ ਕਿ ਉੱਥੇ ਕੀ ਹੋਇਆ, ਕਿਵੇਂ ਹੋਇਆ, ਮੈਨੂੰ ਕੁਝ ਨਹੀਂ ਪਤਾ, ਮੈਂ ਤਾਂ ਸਤਸੰਗ ਤੋਂ ਵਾਪਸ ਘਰ ਆ ਰਹੀ ਸੀ ਬਸ। ਹੁਣ ਪੁਲਿਸ ਵਾਲੇ ਅਗਿਆਤ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਦੇ ਆ ਤੇ ਉਸ ਤੋਂ ਬਾਅਦ ਕੀ ਹੋਣਾ ਸੀਗਾ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਸਮਾਂ ਕੇਸ ਚੱਲਣਾ ਸੀਗਾ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਫਾਈਲ ਬੰਦ ਕਰ ਦੇਣੀ ਸੀ। ਤੇ ਹੁਣ ਕੀ ਹੁੰਦਾ ਹੈ, ਇਸ ਤੋਂ ਬਾਅਦ ਉਸ ਬੱਚੀ ਦੀ 13ਵੀਂ ਹੁੰਦੀ ਹੈ, ਜੋ ਬੱਚੀ ਮਰ ਚੁੱਕੀ ਹੈ ਉਹਦੀ 13ਵੀਂ ਸੀਗੀ। ਹੁਣ 13ਵੀਂ ਵਾਲੇ ਦਿਨ ਉਹਨਾਂ ਦੇ ਘਰ 'ਚ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ। ਜਦੋਂ ਸਾਰੇ ਰਿਸ਼ਤੇਦਾਰ ਉੱਥੇ ਆਏ ਹੁੰਦੇ ਆ ਤਾਂ ਇਹ ਲੇਡੀਜ਼ ਆਪਣੇ ਹਸਬੈਂਡ ਦੇ ਕੋਲ ਜਾਂਦੀ ਹੈ। ਆਪਣੇ ਹਸਬੈਂਡ ਦੇ ਕੋਲ ਜਾ ਕੇ ਕਹਿੰਦੀ ਹੈ ਕਿ ਆਪਣੀ ਬੇਟੀ ਦਾ ਕੋਈ ਐਕਸੀਡੈਂਟ ਨਹੀਂ ਹੋਇਆ, ਬਲਕਿ ਉਹਦੀ ਹੱਤਿਆ ਕੀਤੀ ਗਈ ਹੈ। ਤਾਂ ਹੁਣ ਇਹਦੇ ਘਰ ਵਾਲਾ ਪਹਿਲਾਂ ਤਾਂ ਸੋਚਦਾ ਹੈ ਕਿ ਹੋ ਸਕਦਾ ਆ ਕਿ ਇਹਨੂੰ ਬੇਟੀ ਦੇ ਜਾਣ ਦਾ ਗਮ ਆ, ਦੁੱਖ ਆ, ਇਹ ਤਾਂ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ। ਪਰ ਹੁਣ ਉਹਨੇ ਕੁਝ ਐਵੇਂ ਦੀ ਗੱਲ ਕਹੀ ਜੋ ਸੁਣ ਕੇ ਉਹਦਾ ਹਸਬੈਂਡ ਹੈਰਾਨ ਹੋ ਗਿਆ। ਹੁਣ ਉਹ ਕੀ ਕਰਦਾ ਆ, ਪੁਲਿਸ ਨੂੰ ਇਨਫੋਰਮ ਕਰਦਾ ਆ। ਪੁਲਿਸ ਆਉਂਦੀ ਹੈ, ਇਸ ਲੇਡੀਜ਼ ਨੂੰ ਇਹ ਜਿਹੜਾ ਉਹ ਥਾਣੇ ਲੈ ਕੇ ਜਾਇਆ ਜਾਂਦਾ ਆ। ਉੱਥੇ ਜਾ ਕੇ ਤੋਂ ਪੁੱਛਤਾਛ ਕੀਤੀ ਜਾਂਦੀ ਆ ਫਿਰ, ਤੇ ਫਿਰ ਇਹ ਸਾਰੀ ਕਹਾਣੀ ਦੱਸਦੀ ਹੈ ਕਿ ਕਿੱਦਾਂ ਕਿੱਦਾਂ ਇਸ ਲੜਕੀ ਦੇ ਨਾਲ ਕੀ ਕੀ ਹੋਇਆ ਔਰ ਕਿਹਨੇ ਕੀਤਾ।
ਹੁਣ ਕੀ ਹੁੰਦਾ ਹੈ, ਜੋ ਕਹਾਣੀ ਦੱਸਦੀ ਆ ਕਿ ਇਹ ਜੋ ਲੇਡੀ ਸੀਗੀ, ਇਹ ਪਲਾਈਵੁੱਡ ਫੈਕਟਰੀ ਸੀਗੀ ਉੱਥੇ ਕੰਮ ਕਰਦੀ ਸੀਗੀ। ਇਹ ਹਾਲੀ ਇਹਨੇ ਨਵਾਂ ਨਵਾਂ ਉੱਥੇ ਕੰਮ ਕਰਨਾ ਸ਼ੁਰੂ ਕੀਤਾ ਸੀ, ਕਿਉਂਕਿ ਇਹਨਾਂ ਦੇ ਘਰ 'ਚ ਜਿਹੜੇ ਸੀਗੇ, ਇਹਨਾਂ ਦੇ ਚਾਰ ਬੱਚੇ ਹੁੰਦੇ ਆ, ਦੋ ਹਸਬੈਂਡ ਵਾਈਫ ਖੁਦ ਹੁੰਦੇ ਆ। ਬੱਚੇ ਹਾਲੇ ਪੜ੍ਹਦੇ ਸੀਗੇ ਸਾਰੇ, ਕਿਉਂਕਿ ਸਭ ਤੋਂ ਵੱਡੀ ਉਹੀ ਇਹਨਾਂ ਦੀ ਬੇਟੀ ਹੁੰਦੀ ਹੈ ਜਿਹਦੀ ਮੌਤ ਹੋਈ ਹੈ। ਤਾਂ ਹੁਣ ਇੱਕ ਘਰ ਦਾ ਗੁਜ਼ਾਰਾ ਨਹੀਂ ਸੀ ਚੱਲ ਰਿਹਾ, ਤਾਂ ਇਹਨੇ ਵੀ ਹੁਣ ਕੰਮ ਕਰਨਾ ਸ਼ੁਰੂ ਕਰਤਾ ਬਾਹਰ ਜਾ ਕੇ। ਹੁਣ ਕੀ ਹੁੰਦਾ ਹੈ, ਜਿਹੜੀ ਪਲਾਈਵੁੱਡ ਜਿਹੜੀ ਉਹ ਫੈਕਟਰੀ ਹੁੰਦੀ, ਉੱਥੇ ਕੰਮ ਕਰਦੀ ਹੈ ਜਦੋਂ ਇਹ, ਤਾਂ ਇਹਦੀ ਜਿਹੜੀ ਮੁਲਾਕਾਤ ਆ ਉਹ ਰੇਖਾ ਨਾਮ ਦੀ ਇੱਕ ਲੇਡੀਜ਼ ਦੇ ਨਾਲ ਹੁੰਦੀ ਹੈ। ਹੁਣ ਇਹ ਦੋਨੋਂ ਸੀਗੀਆਂ ਉੱਥੇ, ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਦੋਨੋਂ ਮਿਲ ਜੁਲ ਕੇ ਕੰਮ ਕਰਦੀਆਂ ਸੀਗੀਆਂ, ਵਧੀਆ ਸਮਾਂ ਇਹਨਾਂ ਦਾ ਨਿਕਲ ਰਿਹਾ ਸੀਗਾ ਉੱਥੇ। ਹੁਣ ਕੀ ਹੁੰਦਾ ਆ, ਰੇਖਾ ਇੱਕ ਲਾਡੀ ਨਾਮ ਦੇ ਸ਼ਖਸ ਨੂੰ ਜਾਣਦੀ ਸੀਗੀ। ਹੁਣ ਉਹ ਕੀ ਕਰਦੀ ਆ, ਰੇਖਾ ਸੀਗੀ, ਇਹਦੀ ਦੋਸਤੀ ਉਸ ਲਾਡੀ ਦੇ ਨਾਲ ਕਰਵਾ ਦਿੰਦੀ ਹੈ। ਹੁਣ ਜਦੋਂ ਇਸ ਲੇਡੀਜ਼ ਦੀ ਦੋਸਤੀ ਉਸ ਲਾਡੀ ਦੇ ਨਾਲ ਹੋ ਜਾਂਦੀ ਹੈ ਤੇ ਦੋਨੋਂ 'ਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ। ਹੁਣ ਜਦੋਂ ਦੋਨਾਂ 'ਚ ਨਜ਼ਦੀਕੀਆਂ ਵੱਧਦੀਆਂ ਆ, ਤਾਂ ਇਹ ਇੱਕ ਦੂਸਰੇ ਦੇ ਨਾਲ ਗੱਲਾਂ ਕਰਦੇ ਆ, ਹੌਲੀ ਹੌਲੀ ਇਹ ਮਿਲਣਾ ਸ਼ੁਰੂ ਕਰਦੇ ਆ ਤੇ ਇਹਨਾਂ 'ਚ ਨਜਾਇਜ਼ ਰਿਸ਼ਤੇ ਬਣਨੇ ਸ਼ੁਰੂ ਹੋ ਜਾਂਦੇ ਆ। ਹੁਣ ਲਾਡੀ ਕੀ ਕਰਦਾ ਹੈ, ਆਪਣੇ ਨਿੱਜੀ ਪਲਾਂ ਦੀਆਂ ਕੁਝ ਫੋਟੋਜ਼, ਕੁਝ ਵੀਡੀਓਜ਼ ਆਪਣੇ ਫੋਨ 'ਚ ਰੱਖਦਾ ਆ। ਤੇ ਹੁਣ ਉਦੋਂ ਤਾਂ ਇਹ ਵੀ ਖੁਸ਼ ਸੀਗੀ, ਕਿਉਂਕਿ ਉਹਦੇ ਨਾਲ ਨਵਾਂ ਨਵਾਂ ਇਹਦਾ ਪਿਆਰ ਸੀਗਾ, ਤਾਂ ਖੁਸ਼ੀ-ਖੁਸ਼ੀ ਸਭ ਕੁਝ ਕਰਨ ਨੂੰ ਤਿਆਰ ਹੋ ਗਈ। ਤਾਂ ਹੁਣ ਕੀ ਹੁੰਦਾ ਆ, ਥੋੜ੍ਹਾ ਸਮਾਂ ਬੀਤਦਾ ਆ ਤੇ ਹੁਣ ਲਾਡੀ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰਦਾ ਆ। ਉਹ ਕਹਿੰਦਾ ਆ ਕਿ ਜਾਂ ਤਾਂ ਤੂੰ ਆਪਣੀ ਬੇਟੀ ਨੂੰ ਵੀ ਮੇਰੇ ਕੋਲ ਲੈ ਕੇ ਆ, ਨਹੀਂ ਤਾਂ ਜੋ ਵੀ ਆਪਣੇ ਨਿੱਜੀ ਪਲਾਂ ਦੀਆਂ ਫੋਟੋ ਆ, ਵੀਡੀਓ ਆ, ਉਹ ਮੈਂ ਤੇਰੇ ਘਰ ਵਾਲੇ ਨੂੰ ਵਿਖਾ ਦਾਂਗਾ ਤੇ ਜਾਂ ਮੈਂ ਸੋਸ਼ਲ ਨੈਟਵਰਕਿੰਗ ਸਾਈਟ 'ਤੇ ਪਾ ਦੂੰਗਾ। ਤੇ ਹੁਣ ਉਹ ਇੱਥੇ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਂਦੀ ਹੈ ਕਿ ਇਹ ਮੈਂ ਕੀ ਗਲਤੀ ਕਰ ਲਈ, ਕਿਉਂਕਿ ਜੇ ਮੇਰੇ ਘਰ ਪਤਾ ਚੱਲ ਗਿਆ, ਮੇਰਾ ਤਾਂ ਘਰ ਖਰਾਬ ਹੋ ਜਾਏਗਾ, ਮੇਰੇ ਬੱਚਿਆਂ 'ਤੇ ਕੀ ਅਸਰ ਪਏਗਾ, ਮੈਂ ਕਿੱਥੇ ਜਾਵਾਂਗੀ। ਤਾਂ ਹੁਣ ਉਹਨੂੰ ਇੱਥੇ ਫੀਲ ਹੁੰਦਾ ਆ, ਪਰ ਹੁਣ ਉਹ ਕੁਝ ਕਰ ਨਹੀਂ ਸੀ ਸਕਦੀ, ਕਿਉਂਕਿ ਹੁਣ ਉਹਦੇ ਹੱਥ 'ਚ ਕੁਝ ਵੀ ਨਹੀਂ ਸੀ। ਤਾਂ ਹੁਣ ਜਿਹੜੀ ਉਹਦੀ ਫਰੈਂਡ ਰੇਖਾ ਸੀਗੀ, ਉਹ ਵੀ ਉਹਨੂੰ ਸਮਝਾਉਂਦੀ ਹੈ ਕਿ ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਲੈ ਆ, ਕੁਝ ਨਹੀਂ ਹੁੰਦਾ। ਤਾਂ ਹੁਣ ਇਹ ਤਿਆਰ ਹੋ ਜਾਂਦੀ ਹੈ ਆਪਣੀ ਬੇਟੀ ਨੂੰ ਵੀ ਲੈ ਕੇ ਆਉਣ ਲਈ ਤੇ ਇਹ ਘਰ ਜਾਂਦੀ ਹੈ। ਘਰ ਜਾ ਕੇ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਸਤਸੰਗ ਆ ਤੇ ਮੈਂ ਉੱਥੇ ਜਾਣਾ ਆ ਤੇ ਮੈਂ ਚਾਹੁੰਦੀ ਹਾਂ ਕਿ ਮੇਰੀ ਵੱਡੀ ਬੇਟੀ ਹੈ ਜੋ, ਉਹ ਵੀ ਮੇਰੇ ਨਾਲ ਚੱਲੇ। ਤਾਂ ਹੁਣ ਬੇਟੀ ਵੀ ਤਿਆਰ ਹੋ ਜਾਂਦੀ ਹੈ, ਕਿਉਂਕਿ ਉਹਦਾ ਮਾਂ ਨਾਲ ਬਹੁਤ ਪਿਆਰ ਸੀ। ਤੇ ਇਹ ਆਪਣੇ ਘਰ ਕਹਿ ਕੇ ਜਾਂਦੀ ਹੈ ਕਿ ਉੱਥੇ ਸਾਡੀ ਰਾਤ ਲੱਗ ਜਾਣੀ ਹੈ, ਕਿਉਂਕਿ ਰਾਤ ਦਾ ਸਤਸੰਗ ਆ, ਮਾਰਨਿੰਗ 'ਚ ਜਾਵਾਂਗੇ ਤੇ ਰਾਤ ਦਾ ਸਤਸੰਗ ਆ ਤੇ ਅਸੀਂ ਸਵੇਰੇ ਸਵੇਰੇ ਵਾਪਸ ਆ ਜਾਵਾਂਗੇ ਘਰ। ਤੇ ਹੁਣ ਇਹ ਚਲੀਆਂ ਜਾਂਦੀਆਂ ਆ ਮਾਵਾਂ ਧੀਆਂ। ਤੇ ਹੁਣ ਉੱਥੇ ਜਦੋਂ ਇਹ ਘਰੋਂ ਨਿਕਲਦੀਆਂ ਆ ਤੇ ਇਹਨਾਂ ਨੇ ਰਾਤ ਰੁਕਣਾ ਸੀਗਾ। ਜਿਹੜਾ ਲਾਡੀ ਸੀਗਾ, ਉਹਦਾ ਇੱਕ ਭਰਾ ਸੀਗਾ ਜਿਹਦਾ ਨਾਮ ਸੀਗਾ ਰਣਜੀਤ ਸਿੰਘ। ਹੁਣ ਇਹ ਰਣਜੀਤ ਦੇ ਘਰ ਰੁਕਦੇ ਆ ਰਾਤ। ਰਾਤ ਉੱਥੇ ਰੁਕ ਕੇ ਸਵੇਰੇ ਇਹਨਾਂ ਨੂੰ ਲਾਡੀ ਹੈ ਜਿਹੜਾ ਉਹ ਲੈਣ ਆਉਂਦਾ ਆ।
ਲਾਡੀ ਜਦੋਂ ਲੈਣ ਆਉਂਦਾ ਆ ਤੇ ਇਹਨਾਂ ਦੇ ਨਾਲ ਰੇਖਾ ਵੀ ਹੁੰਦੀ ਹੈ, ਉਹ ਵੀ ਇਹਨਾਂ ਦੇ ਨਾਲ ਹੀ ਜਾਂਦੀ ਹੈ। ਤੇ ਹੁਣ ਇਹ ਤਿੰਨੋਂ ਜਣੀਆਂ ਉਹਦੇ ਨਾਲ, ਲਾਡੀ ਦੇ ਨਾਲ, ਲਾਡੀ ਦੇ ਘਰ ਚਲੀਆਂ ਜਾਂਦੀਆਂ ਆ। ਲਾਡੀ ਦੇ ਘਰ ਪਹੁੰਚ ਕੇ ਲਾਡੀ ਕੀ ਕਰਦਾ ਆ, ਇਹਨੂੰ ਕਹਿੰਦਾ ਆ ਕਿ ਆਪਣੀ ਬੇਟੀ ਨੂੰ ਆਹ ਦਵਾਈ ਦੇ ਦੇ, ਕਿਉਂਕਿ ਇਹਨੇ ਜੋ ਬੇਹੋਸ਼ੀ ਦੀ ਦਵਾ ਇਹਨੇ ਪਹਿਲਾਂ ਹੀ ਲਿਆ ਕੇ ਰੱਖੀ ਹੁੰਦੀ ਹੈ। ਤਾਂ ਹੁਣ ਇਹ ਉਹਦੀ ਬੇਟੀ ਨੂੰ ਬੇਹੋਸ਼ੀ ਦੀ ਦਵਾ ਦੇ ਦਿੰਦੇ ਆ। ਬੇਹੋਸ਼ੀ ਦੀ ਦਵਾ ਦੇ ਕੇ ਪਹਿਲਾਂ ਤਾਂ ਉਹਦੀ ਮਾਂ ਦੇ ਨਾਲ ਨਜਾਇਜ਼ ਰਿਸ਼ਤਾ ਬਣਾਉਂਦਾ ਆ ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪਤਾ ਲੱਗਦਾ ਆ ਉਹਦੀ ਬੇਟੀ ਇੱਕਦਮ ਬੇਹੋਸ਼ ਹੋ ਚੁੱਕੀ ਹੈ, ਤਾਂ ਫਿਰ ਉਹਦੇ ਨਾਲ ਵੀ ਹੈ ਜੋ ਉਹ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਆ। ਹੁਣ ਜਦੋਂ ਉਹ ਬੱਚੀ ਨੂੰ ਹੋਸ਼ ਆਉਂਦਾ ਆ ਤਾਂ ਉਹ ਰੌਲਾ ਪਾਉਂਦੀ ਹੈ। ਹੁਣ ਉਹਨੂੰ ਸ਼ਾਂਤ ਕਰਵਾਉਣ ਦੇ ਲਈ ਉਹਨੂੰ ਫਿਰ ਤੋਂ ਬੇਹੋਸ਼ੀ ਦੀ ਦਵਾ ਦੁਬਾਰਾ ਦਿੱਤੀ ਜਾਂਦੀ ਹੈ। ਤਾਂ ਹੁਣ ਜਦੋਂ ਦੁਬਾਰਾ ਉਹਨੂੰ ਬੇਹੋਸ਼ੀ ਦੀ ਦਵਾ ਦਿੱਤੀ ਜਾਂਦੀ ਹੈ, ਉਹਦੀ ਮਾਂ ਵੀ ਉਸ ਟਾਈਮ ਕੋਲ ਸੀਗੀ। ਤਾਂ ਹੁਣ ਬੇਟੀ ਉਹਨੂੰ ਕਹਿ ਰਹੀ ਸੀਗੀ ਕਿ ਮੈਂ ਸਭ ਕੁਝ ਜਾ ਕੇ ਦੱਸ ਦੇਵਾਂਗੀ। ਤਾਂ ਹੁਣ ਉਹਨੂੰ ਮਨਾ ਕਰ ਰਹੀ ਸੀ ਕਿ ਨਹੀਂ, ਤੂੰ ਐਵੇਂ ਦਾ ਕੁਝ ਨਹੀਂ ਕਰੇਂਗੀ। ਤਾਂ ਜਦੋਂ ਇਹ ਆਪਸ 'ਚ ਗੱਲਬਾਤ ਕਰ ਰਹੀਆਂ ਸੀਗੀਆਂ, ਲੜਾਈ ਝਗੜਾ ਚੱਲ ਰਿਹਾ ਸੀਗਾ, ਤਾਂ ਉਹਨਾਂ ਨੇ ਦੁਬਾਰਾ ਉਹਨੂੰ, ਲੜਕੀ ਨੂੰ ਇਹ ਜਿਹੜੀ ਉਹ ਓਵਰਡੋਜ਼ ਦੇ ਦਿੱਤੀ ਬੇਹੋਸ਼ੀ ਦੀ। ਹੁਣ ਜਦੋਂ ਓਵਰਡੋਜ਼ ਦਿੰਦੇ ਹੈ ਤਾਂ ਬੱਚੀ ਦੀ ਹਾਲਤ ਹੈ ਜੋ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਟਾਈਮ ਬੱਚੀ ਦੇ ਕੋਲ ਲਾਡੀ, ਰੇਖਾ ਤੇ ਉਸ ਬੱਚੀ ਦੀ ਮਾਂ ਮੌਜੂਦ ਸੀਗੇ। ਤੇ ਜਿਹੜੀ ਇਹ ਬੇਹੋਸ਼ੀ ਦੀ ਦਵਾ ਸੀਗੀ, ਲਾਡੀ ਦਾ ਹੀ ਇੱਕ ਜਾਣਕਾਰ ਡਾਕਟਰ ਹੁੰਦਾ ਆ ਜਿਹਦਾ ਨਾਮ ਸੀਗਾ ਰਾਜੇਸ਼, ਉਹਦੇ ਕੋਲੋਂ ਇਹਨੇ ਇਹ ਦਵਾਈ ਲੈ ਕੇ ਆਇਆ ਹੁੰਦਾ ਆ। ਹੁਣ ਉਹ ਕੀ ਕਰਦਾ, ਜਦੋਂ ਵੇਂਹਦਾ ਆ ਲੜਕੀ ਦੀ ਹਾਲਤ ਖਰਾਬ ਹੋ ਰਹੀ ਹੈ, ਤਾਂ ਹੁਣ ਉਹ ਡਾਕਟਰ ਨੂੰ ਉਹ ਫੋਨ ਕਰਦਾ ਆ। ਡਾਕਟਰ ਆਂਦਾ ਆ ਮੌਕੇ ਤੇ, ਤੇ ਲੜਕੀ ਨੂੰ ਇਹ ਜੋ ਇੰਜੈਕਸ਼ਨ ਦਿੰਦਾ ਆ। ਜਦੋਂ ਇੰਜੈਕਸ਼ਨ ਦਿੰਦਾ ਆ ਲੜਕੀ ਨੂੰ, ਤੇ ਲੜਕੀ ਦੇ ਮੂੰਹ ਚੋਂ ਤੇ ਨੱਕ ਚੋਂ ਝੱਗ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ 2 ਮਿੰਟ ਬਾਅਦ ਹੀ ਇਹ ਜੋ ਲੜਕੀ ਉੱਥੇ ਹੀ ਦਮ ਤੋੜ ਦਿੰਦੀ ਹੈ। ਹੁਣ ਇਹਨਾਂ ਸਾਰਿਆਂ ਨੂੰ ਆਪਣੇ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਆ, ਕਿਉਂਕਿ ਲੜਕੀ ਦੀ ਮੌਤ ਹੋ ਚੁੱਕੀ ਸੀ। ਹੁਣ ਇਹ ਕੀ ਕਰਦੇ ਆ ਕਿ ਕੀ ਕੀਤਾ ਜਾਏ, ਸੋਚਦੇ ਆ। ਹੁਣ ਉਹ ਕਹਿੰਦੇ ਆ ਕਿ ਕਿਉਂ ਨਾ ਇਹਨੂੰ ਅਸੀਂ ਐਕਸੀਡੈਂਟ ਦਾ ਰੂਪ ਦੇ ਦਈਏ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਚੱਲੇ। ਤਾਂ ਹੁਣ ਇਹ ਸਾਰੇ ਰਲ ਕੇ ਐਕਸੀਡੈਂਟ ਨੂੰ ਕਿਵੇਂ ਇਹਨੂੰ ਐਕਸੀਡੈਂਟ ਵਿਖਾਈਏ, ਉਹਦੇ ਲਈ ਇਹ ਲੋਕ ਪਲੈਨਿੰਗ ਕਰਦੇ ਆ। ਹੁਣ ਜਿਹੜਾ ਲਾਡੀ ਸੀਗਾ, ਇਹਦਾ ਜਿਹੜਾ ਭਰਾ ਹੁੰਦਾ ਆ ਰਣਜੀਤ, ਹੁਣ ਇਹ ਆਪਣੇ ਭਰਾ ਨੂੰ ਫੋਨ ਕਰਦਾ ਆ, ਕਿਉਂਕਿ ਉਹਦੇ ਕਿਸੇ ਜਾਣਕਾਰ ਕੋਲ ਇੱਕ ਟਰੱਕ ਹੁੰਦਾ ਆ। ਹੁਣ ਇਹ ਉਹਨੂੰ ਦੱਸਦੇ ਆ ਪੂਰੀ ਗੱਲ ਰਣਜੀਤ ਨੂੰ, ਤੇ ਉਹ ਆਪਣੇ ਜਾਣਕਾਰ ਜਿਹੜਾ ਉਹਦਾ ਦੋਸਤ ਹੁੰਦਾ ਆ ਉਹਦੇ ਕੋਲੋਂ ਟਰੱਕ ਲੈ ਕੇ ਆ ਜਾਂਦਾ ਆ। ਤੇ ਇਹ ਜੋ ਲੜਕੀ ਮਰ ਚੁੱਕੀ ਸੀਗੀ, ਇਹਦੀ ਡੈੱਡ ਬੋਡੀ ਨੂੰ ਉਹ ਸੜਕ ਤੇ ਲੈ ਕੇ ਜਾਂਦੇ ਆ ਤੇ ਇਹਦੇ ਉੱਪਰੋਂ ਟਰੱਕ ਨੂੰ ਲੰਘਾਇਆ ਜਾਂਦਾ ਆ।
ਤਾਂ ਕਿ ਵੇਖਣ ਵਾਲਿਆਂ ਨੂੰ ਵੀ ਇਹ ਲੱਗੇ ਕਿ ਇਹਦਾ ਐਕਸੀਡੈਂਟ ਹੋਇਆ ਆ। ਤੇ ਉਸ ਤੋਂ ਬਾਅਦ ਇਸ ਸਾਰੀ ਘਟਨਾ ਨੂੰ ਹੈ ਜੋ ਅੰਜਾਮ ਦੇਣ ਤੋਂ ਬਾਅਦ ਇਹ ਲੋਕ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਆ ਤੇ ਇਹ ਲੇਡੀਜ਼ ਉੱਦਾਂ ਹੀ ਜਿੱਦਾਂ ਹੀ ਟਰੱਕ ਦੇ ਨਾਲ ਐਕਸੀਡੈਂਟ ਹੁੰਦਾ, ਉੱਥੇ ਚੀਕਾਂ ਮਾਰਨੀਆਂ ਸ਼ੁਰੂ ਕਰਦੀ ਹੈ। ਬਾਕੀ ਕਹਾਣੀ ਅਸੀਂ ਜਿਵੇਂ ਤੁਹਾਨੂੰ ਪੂਰੀ ਦੱਸੀ ਹੈ ਉੱਦਾਂ ਹੀ। ਹੁਣ ਪੁਲਿਸ ਇੱਥੇ ਹੈਰਾਨ ਸੀਗੀ ਕਿ ਇੱਕ ਮਾਂ ਹੀ ਆਪਣੀ ਬੇਟੀ ਦਾ ਰੇਪ ਕਰਵਾ ਕੇ ਤੇ ਉਹਨੂੰ ਮੌਤ ਦੇ ਘਾਟ ਕਿਵੇਂ ਉਤਾਰ ਸਕਦੀ ਹੈ, ਕਿਵੇਂ ਇੰਨੀ ਨਿਰਦਈ ਮਾਂ ਹੋ ਸਕਦੀ ਹੈ। ਮਾਂ ਤਾਂ ਮਮਤਾ ਦਾ ਦੂਜਾ ਨਾਮ ਹੁੰਦਾ ਆ, ਪਰ ਇਹ ਕਿਵੇਂ ਦੀ ਮਾਂ ਸੀਗੀ? ਨਾਲੇ ਮਾਂ ਨੂੰ ਤਾਂ ਰੱਬ ਦਾ ਦਰਜਾ ਦਿੱਤਾ ਗਿਆ ਆ, ਉਹ ਤਾਂ ਚਾਹ ਕੇ ਵੀ ਆਪਣੇ ਬੱਚਿਆਂ ਦਾ ਬੁਰਾ ਕਦੇ ਨਹੀਂ ਕਰ ਸਕਦੀ, ਪਰ ਇਹ ਮਾਂ ਕਿਵੇਂ ਦੀ ਸੀਗੀ? ਇਹ ਤੁਸੀਂ ਇਸ ਕਹਾਣੀ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਅੱਜ ਕੱਲ੍ਹ ਲੋਕੀ ਆਪਣਾ ਸਵਾਰਥ ਪੂਰਾ ਕਰਨ ਦੇ ਲਈ ਕੀ ਕੀ ਕਰ ਸਕਦੇ ਆ। ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਉਹਨਾਂ ਸਾਰੇ ਆਰੋਪੀ ਜਿੰਨੇ ਵੀ ਸੀਗੇ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਆ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਂਦਾ ਆ। ਤੇ ਹੁਣ ਇਹ ਲੇਡੀਜ਼ ਦੱਸਦੀ ਹੈ, ਇਹ ਕਹਿੰਦੀ ਹੈ ਕਿ ਜਦੋਂ ਦੀ ਮੇਰੀ ਬੇਟੀ ਦੀ ਮੌਤ ਹੋਈ ਸੀ ਮੈਨੂੰ ਪਛਤਾਵਾ ਹੋ ਰਿਹਾ ਸੀ, ਮੈਨੂੰ ਸੁਪਨੇ ਆਉਂਦੇ ਸੀਗੇ, ਮੈਨੂੰ ਸਮਝ ਨਹੀਂ ਸੀ ਆਉਂਦਾ ਕਿ ਮੈਂ ਕੀ ਕਰਾਂ, ਮੈਂ ਵਿੱਚ ਹੀ ਵਿੱਚ ਘੁੱਟ-ਘੁੱਟ ਕੇ ਮਰ ਰਹੀ ਸੀ। ਹੁਣ ਇੱਕ ਡਾਕਟਰਾਂ ਦੀ ਵੀ ਗਲਤੀ ਸੀ ਜਿਨ੍ਹਾਂ ਨੇ ਪੋਸਟਮਾਰਟਮ ਕੀਤਾ, ਪਰ ਜੇਕਰ ਇਹ ਉਦੋਂ ਹੀ ਸਹੀ ਤਰੀਕੇ ਨਾਲ ਪੋਸਟਮਾਰਟਮ ਕਰਦੇ ਤਾਂ ਪਤਾ ਚੱਲ ਜਾਣਾ ਸੀਗਾ ਕਿ ਜਿਹੜੀ ਦਵਾਈ ਦੀ ਓਵਰਡੋਜ਼ ਕਰਕੇ ਇਹਦੀ ਲੜਕੀ ਦੀ ਇਹ ਜਿਹੜੀ ਮੌਤ ਹੋਈ ਹੈ। ਜੇਕਰ ਉਹਦੀ ਮਾਂ ਨਾ ਦੱਸਦੀ ਤਾਂ ਇਸ ਕਤਲ ਬਾਰੇ ਸ਼ਾਇਦ ਕਦੇ ਕਿਸੇ ਨੂੰ ਪਤਾ ਹੀ ਨਾ ਚੱਲਦਾ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਕਿ ਅੱਜ ਕੱਲ੍ਹ ਰਿਸ਼ਤੇ ਕਿਸ ਹੱਦ ਤੱਕ ਗਿਰ ਚੁੱਕੇ ਹੈ। ਆਪਣੇ ਸਵਾਰਥ ਦੀ ਪੂਰਤੀ ਦੇ ਲਈ ਲੋਕੀ ਆਪਣੇ ਬੱਚਿਆਂ ਤੱਕ ਨੂੰ ਦਾਅ 'ਤੇ ਲਗਾਉਣ ਤੋਂ ਨਹੀਂ ਕਤਰਾਉਂਦੇ। ਖੈਰ, ਪਿਤਾ ਹੈ ਜਿਹੜਾ ਉਹ ਇਸ ਟਾਈਮ ਬਹੁਤ ਦੁਖੀ ਹੈ, ਸਦਮੇ ਵਿੱਚ ਹੈ ਕਿ ਉਹਦੀ ਵਾਈਫ ਨੇ, ਇੱਕ ਮਾਂ ਨੇ ਆਪਣੀ ਹੀ ਬੱਚੀ ਦੇ ਨਾਲ ਐਵੇਂ ਕੀਤਾ। ਜਿਹਨੇ ਜਿਹਨੇ ਵੀ ਇਹ ਖਬਰ ਸੁਣੀ ਸਾਰੇ ਹੀ ਬਹੁਤ ਹੈਰਾਨ ਹੁੰਦੇ ਹੈ ਕਿ ਇੱਕ ਮਾਂ ਆਪਣੀ ਧੀ ਦੇ ਨਾਲ ਐਵੇਂ ਕਿਵੇਂ ਕਰ ਸਕਦੀ ਹੈ। ਤੇ ਹੁਣ ਸਾਰੇ ਮੰਗ ਕਰ ਰਹੇ ਹੈ ਕਿ ਇਸ ਮਾਂ ਨੂੰ ਔਰ ਬਾਕੀ ਜਿੰਨੇ ਵੀ ਆਰੋਪੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਹੁਣ ਉਹਨਾਂ ਤੇ ਮੁਕੱਦਮਾ ਦਰਜ ਆ, ਕੇਸ ਚੱਲ ਰਿਹਾ ਆ ਅਦਾਲਤ ਵਿੱਚ, ਵੇਖਦੇ ਹਾਂ ਇਹਨਾਂ ਨੂੰ ਕੀ ਸਜ਼ਾ ਮਿਲਦੀ ਹੈ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਜ਼ਿੰਦਗੀ 'ਚ ਕੋਈ ਵੀ ਐਵੇਂ ਦਾ ਕੰਮ ਕਰਨ ਤੋਂ ਪਹਿਲਾਂ ਹੈ ਜੋ ਉਹ 100 ਵਾਰੀ ਸੋਚੇ। ਇੱਕ ਮਾਸੂਮ ਨੇ ਆਪਣੀ ਜ਼ਿੰਦਗੀ ਗਵਾ ਲਈ, ਜਿਹਦੇ ਇੰਨੇ ਸੁਪਨੇ ਵੱਡੇ ਸੀਗੇ, ਜੋ ਕੁਝ ਕਰਨਾ ਚਾਹੁੰਦੀ ਸੀ, ਆਪਣੇ ਮਾਪਿਆਂ ਨੂੰ ਉਸ ਗਰੀਬੀ ਚੋਂ ਕੱਢਣਾ ਚਾਹੁੰਦੀ ਸੀਗੀ। ਤੇ ਇਹ ਸੀਗੀ ਅੱਜ ਦੀ ਘਟਨਾ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।